ਸਿੱਖ ਕੌਮ ਦਾ ਤੁਹਾਨੂੰ ਸ਼ਰਮ ਨਹੀਂ ਆਉਣੀ?
ਯਾਰ, ਮੇਰਾ ਕਹਿਣਾ ਮੈਨੂੰ
ਇਹਦੇ ਵੀਡੀਓ ਵਾਲਿਆਂ ਨੂੰ ਬੁਲਾਵਾਂਗੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਕੋਈ ਗੱਲ
ਬਾਬਾ, ਜਦੋਂ ਆਨੰਦ ਕਾਰਜ ਕਰਨਾ ਹੈ, ਆਨੰਦ ਕਾਰਜ ਹੋਏ ਆ ਕਿ ਇਦਾਂ ਹੀ ਸਰਟੀਫਿਕੇਟ?
ਹਾਂਜੀ,
ਨਹੀਂ, ਇਹ ਤਾਂ
ਨਹੀਂ ਹੋਏ।
ਅੱਛਾ, ਆਨੰਦ ਕਾਰਜ ਨਹੀਂ ਹੋਏ।
ਲੈ, ਇਹ ਤਾਂ ਬੇੜਾ ਬੜਾ।
ਲੈ, ਆਨੰਦ ਕਾਰਜ ਨਹੀਂ ਹੋਏ, ਉਹੀ ਸਰਟੀਫਿਕੇਟ ਕਿੰਨੇ ਪੈਸੇ ਲਏ ਬਾਬਾ?
ਯਾਰ, ਮੇਰਾ ਕਹਿਣਾ ਸੀ ਪੈਸੇ ਨਹੀਂ ਦਿੰਦੇ ਕਿ ਆਹ ਮੇਰਾ ਨਿਸ਼ਾਨ ਸਾਹਿਬ ਦਾ ਹੱਥ ਮੈਂ ਕਿਸੇ ਤੋਂ ਪੈਸਾ ਨਹੀਂ
ਨਹੀਂ, ਆਨੰਦ ਕਾਰਜ ਨਹੀਂ ਹੋਏ। ਚਲੋ ਕੋਈ ਗੱਲ ਇਹ ਗੱਲ ਬਾਬਾ ਸੱਚੀ ਗੱਲ ਕਹਿੰਦਾ ਵੀ ਆਨੰਦ ਕਾਰਜ ਤਾਂ ਨਹੀਂ ਹੋਏਗੇ?
ਨਹੀਂ।
ਸਰਟੀਫਿਕੇਟ ਕੱਲਾ ਦਿੱਤਾ ਕਾਗਜ਼ ਤੇ ਲੈ ਕੇ।
ਸੱਜਣ ਦੇ ਤੁਹਾਡੇ ਹੱਥ ਤੁਸੀਂ ਸਰਟੀਫਿਕੇਟ ਦੇ ਦਿੱਤਾ
ਗੁਰਦੁਆਰੇ ਗਏ
ਹੁਣ
ਹੋਰ ਵੀ ਕੀਤੇ ਨੇ। ਹਾਂ,
ਹੋਰ ਵੀ ਕੀਤੇ ਆ।
ਹੋਰ ਵੀ ਕੀਤੇ ਨੇ, ਕੱਲੇ ਨਹੀਂ ਕੀਤੇ।
ਆ ਕਿੰਨੇ ਪੈਸੇ ਲਾ ਕੇ ਪਾਲੀ ਉਹਨੇ ਪੜ੍ਹਾਈ ਹੈ।
ਤੈਨੂੰ ਪਤਾ ਜੁੱਤੀ ਨਾਲ।
ਓਏ, ਮੇਰੀ ਗੱਲ ਸੁਣ, ਇੱਕ ਮਿੰਟ ਗੱਲ ਸੁਣ, ਇੱਕ ਤੂੰ ਗਲਤੀ ਕਰ, ਉਹ ਪਰਿਵਾਰ ਦੇ ਵਿੱਚ
ਧੱਕਾ ਕੀਤਾ ਦਾ।
ਮੈਨੂੰ ਇੱਕ ਮਿੰਟ ਦੱਸ, ਤੂੰ ਬਾਬਾ ਬਜ਼ੁਰਗ ਆ, ਤੈਨੂੰ ਅਸੀਂ ਗੱਲ ਸੁਣ ਨਾ ਤੇਰੇ ਨਾ ਅਸੀਂ ਤੈਨੂੰ।
ਸਾਡੇ ਪਿਓ ਦਾ ਕੰਮ ਦੱਸ।
ਹਾਂ, ਮੇਰੀ ਇੱਕ ਤੂੰ ਕਰਕੇ ਫਰੋਡ ਸੁਣ ਮੇਰੀ ਗੱਲ।
ਉਹ ਮਾੜੇ ਕੰਮ ਕੀਤੇ ਆ ਜੀ।
ਤੂੰ ਅਗਲੇ ਦੀ ਕੁੜੀ ਦੀ ਜ਼ਿੰਦਗੀ ਖਰਾਬ ਕਰਕੇ ਰੱਖਤੀ ਆ।
4 ਲੱਖ ਰੁਪਇਆ ਲੱਗਦਾ, 4 ਲੱਖ ਰੁਪਇਆ ਲੱਗਦਾ ਸਾਡੇ।
ਤੈਨੂੰ ਦੇਣਾ ਪਊਗਾ।
ਹਾਂ, 4 ਲੱਖ ਰੁਪਇਆ ਅਸੀਂ ਕਵਾਂਗੇ।
ਪੋਤੀ ਭਾਜੇ ਜਾਂ ਤੇ ਕੁੜੀ ਭਾਜੇ ਤੇ ਕੋਈ ਆਨੰਦ ਕਾਰਜ ਕਰ ਜੇ ਤੂੰ ਕਰਵਾ ਦੇਗਾ?
4 ਲੱਖ ਰੁਪਇਆ ਲੱਗਿਆ ਸਾਡਾ।
ਮੈਂ ਕਿਹੜਾ
ਬਾਬਾ ਜੀ, ਆ ਵੇਖੋ, ਆਹ ਜੋੜੇ ਤੁਹਾਡੇ ਮੂਹਰੇ ਹੱਥ ਆ, ਵੇਖੋ, ਮੇਰੀ ਗੱਲ ਸੁਣੋ, ਇਹ ਗੁਰਦੁਆਰਾ ਸਾਰੀ ਸਾਂਝੀ ਵਾਰਤਾ ਦਾ, ਠੀਕ ਹੈ ਨਾ? ਇਹ ਤੇ ਕੱਲੇ ਚ ਦੀਆਂ ਦੁਕਾਨਦਾਰੀਆਂ ਬੰਦ ਕਰ ਦੋ। ਇਹ ਜਾਲੀ ਆਨੰਦ ਕਾਰਜ, ਜਾਲੀ ਆਨੰਦ ਕਾਰਜ ਨਹੀਂ ਪੂਰੀ ਬਣਾ।
ਹਾਂ, ਕਿਉਂ ਨਹੀਂ ਬੁਲਾਇਆ ਤੂੰ?
ਤੂੰ ਵੜ ਕਿਵੇਂ ਦਿੱਤੇ?
ਲੈ ਕੇ ਆਓ।
ਤੂੰ ਵੜ ਕੇ ਕਿਵੇਂ ਦਿੱਤੇ ਅੰਦਰ?
ਹਾਂ।
ਗਲਤੀ ਹੋ ਗਈ।
ਕਿਉਂ ਹੋ ਗਈ?
ਗਲਤੀ ਕਿਉਂ ਹੋ ਗਈ? ਗਲਤੀ ਲੱਗਦੀ ਹੈ, ਗਲਤੀ ਕਿਉਂ ਹੁੰਦੀ ਹੈ?
ਨਾਲ ਲਿਖਣਾ ਤੇਰਾ ਨਾਂ।
ਤੁਸੀਂ ਐਂ ਕਰੋ, ਤੁਸੀਂ ਆਪਦੀ ਕੁੜੀ ਤੋਰ ਦਿਓ, ਅਸੀਂ ਗਲਤੀ
ਤੇਰੀ ਕੁੜੀ ਤੋਰ ਦੇ।
ਤੋਰ।
ਤੇਰੀ ਪੋਤੀ ਨੂੰ ਤੋਰ।
ਮੇਰੀ ਗੱਲ ਸੁਣ, ਮੈਂ ਸੱਦਣ ਨਹੀਂ
ਹਾਂ,
ਉਹ ਸੱਦਣ ਨਹੀਂ ਗੱਲ, ਸਰਟੀਫਿਕੇਟ
ਨਾ
ਉਹਨਾਂ ਰੁੱਖ ਲੱਗੂਗਾ ਤੈਨੂੰ ਤਾਂ।
ਨਹੀਂ, ਤੂੰ ਗਲਤ ਕਰ ਸਕਦਾ, ਤੂੰ ਗਲਤ ਕਰ ਸਕਦਾ।
ਐਸਾ ਮਾਰੇ ਆ।
ਕੋਰਟ
ਹਾਂ, ਐਸਾ ਮਾਰੇ ਆ। ਹਾਂ, ਤੂੰ ਗਲਤੀ ਬਹੁਤ ਦੱਸ।
ਇਹ ਤੁਸੀਂ ਧਰਮ ਦੇ ਬਣੇ ਇੱਥੇ
ਨਹੀਂ, ਤੂੰ ਠੇਕੇ
ਜਿਵੇਂ ਕਹਿਣਗੇ ਉਹ
ਉਹ।
ਸਾਨੂੰ ਜਵਾਬ ਦੇ।
ਮੇਰੇ ਕਹਿਣ ਦਾ ਮਤਲਬ
ਹਾਂ, ਸਾਨੂੰ ਜਵਾਬ ਦੇ।
ਤੂੰ ਪੈਸੇ ਕਿਉਂ ਲਏ?
ਕੋਈ ਨਹੀਂ ਲਿਆ।
ਪੈਸੇ ਕਿਉਂ ਨੀ ਲਏ?
ਹਾਂ, ਤੈਨੂੰ ਪੈਸੇ ਦਿੱਤੇ ਆ।
ਐਵੇਂ ਮੋਹਰ ਲਾ
ਉਹ ਵੀ ਬੰਦਾ ਪਛਾਵਾਂਗੇ ਜਿਹਨੇ ਕਰਾਏ ਆ। ਹਾਂ, ਤੇ ਉਹ ਬੰਦਾ ਵੀ ਪਛਾਵਾਂਗੇ ਤੇਰੇ ਨਾਲ, ਠੀਕ ਆ, ਜਿਹਨੇ ਆਨੰਦ ਕਰਾਏ ਆ।
ਜਾਂ
ਉਹ ਵੀ ਤੈਨੂੰ ਦੱਸਦਾ ਮੈਂ।
ਦੱਸ ਤੇ ਹੁਣ ਜਵਾਬ ਤਾਂ ਦੇ ਦੇ।
ਹਾਂ, ਤੈਨੂੰ ਦੱਸਦਾ।
ਮੈਂ ਪਰਿਵਾਰ ਦੀ ਜਵਾਬ ਤਾਂ ਦੇ ਰਿਹਾ, ਮੈਂ ਕੋਲ ਹੈ ਹੀ ਨਹੀਂ, ਮੈਂ ਦਿੱਤਾ ਹੈ।
ਹਾਂ, ਤੈਨੂੰ ਦੱਸਦਾ।
ਚੱਲ ਮੇਰੇ
ਨਹੀਂ ਆਨੰਦ ਕਾਰਜ ਹੋਈ ਨਹੀਂ ਇੱਥੇ। ਆਨੰਦ ਕਾਰਜ ਹੋਈ ਨਹੀਂ, ਇਹ ਕਹਿੰਦਾ ਆਨੰਦ ਕਾਰਜ ਹੋਈ ਨਹੀਂ।
ਜ਼ਿਆਦਾ ਨਾ ਰੌਲਾ ਨਾ ਪਾ
ਹੋ ਕਿਉਂ ਨਾ ਕਿਉਂ ਨਾ ਆਹੋ, ਤੈਨੂੰ ਦੱਸਦਾ।
ਮੈਨੂੰ ਕਹਿੰਦਾ
ਹਾਂ, ਕੀ ਕਰਦੇ
ਮਾਰ ਤੂੰ ਸਾਡੇ।
ਕੀ ਮਾਰ ਦੇਗਾ ਤੂੰ ਦੱਸ। ਆਹ ਇੱਥੇ ਮਾਰ ਦੇਣਾ। ਆਹੋ। ਆਹੋ, ਪਤਾ ਲੱਗ ਜਾਣਾ ਤੈਨੂੰ ਪੈਸੇ ਲੈਣ ਦਾ। ਇਹ ਨਾਲ ਨਾਲ ਹੀ ਰਹਿਣਾ।
ਬੰਦਾ ਆਹੋ, ਉਹਦੇ ਭਰਾ ਦੀ ਕੁੜੀ ਕੋਲ।
ਹਾਂ, ਮੁੰਡਾ ਵੀ ਆ ਗਿਆ ਸੀ।
ਤੇਰਾ ਕਹਿਣਾ ਨਾਲ ਇਹਨਾਂ ਨਾਲ ਬੋਲਣਾ।
ਹਾਂ, ਬਸ। ਕਿਉਂ ਬੋਲ, ਤੈਨੂੰ ਤਾਂ ਔਖਾ ਹੈ। ਆਹੋ ਆਹੋ, ਸਾਡੇ ਪੱਕੇ ਪਏ ਢਿੱਡ। ਆਹੋ, ਅਸੀਂ ਮੰਗ ਮੰਗ ਕੇ ਲਈਆ ਰੱਬ।
ਬਾਪੂ ਜੀ, ਉਹਨਾਂ ਦੀ ਜਵਾਨ ਕੁੜੀ ਦਾ ਉਹਨਾਂ ਦੇ ਪਰਿਵਾਰ
ਹਾਂ, ਤੈਨੂੰ ਦੱਸਦਾ। ਕਿਉਂ ਦਿੱਤਾ ਤੂੰ ਦੱਸ।
ਤੇਰੇ
ਤੂੰ ਦੱਸ।
ਸਾਡੀ ਕਰਕੇ ਗੁਰੂ ਘਰ ਬੇਅਦਬੀ ਕਰਦਾ, ਬੇਅਦਬੀ ਕਰਦਾ ਫਿਰ ਗੁਰੂ ਘਰ ਦੀ ਤੂੰ।
ਇਹ ਗਲਤੀ ਹੈ।
ਹਰਦੀਪ ਸਿੰਘ ਲੈ ਕੇ ਚੱਲੋ, ਇੱਥੋਂ ਗੱਡੀ ਮੰਗਾਓ।
ਹਾਂ, ਦੱਸ।
ਹੋਰ ਇਹਨਾਂ ਦੇ ਹਵਾਲੇ ਛੱਡਣੇ ਤੇ ਕੱਲ ਨੂੰ ਤਾਂ ਵੇਚ ਦੇਣਗੇ ਗੁਰੂ ਨੂੰ ਵੀ ਇਹ।
ਬਹੁਤ ਜ਼ਿਆਦਾ ਬੇਅਦਬੀ ਕਰਦੇ ਪਏ।
ਬਾਬਾ, ਸਾਰੀ ਤੇਰੀ ਉਮਰ ਨਾਲ ਕੀ ਚਿੱਟੀ ਦਾੜੀ ਤੇਰੀ।
ਨਹੀਂ ਤਾਂ ਤੂੰ ਸਰੂਪ ਤੇ ਤੂੰ ਨਹੀਂ ਹੋਏ, ਗੱਲਾਂ ਤਾਂ ਕੱਟ ਕੇ ਦੇ ਸਰਟੀਫਿਕੇਟ।
ਦੁਕਾਨ ਨਹੀਂ ਹੋਈ।
ਕੱਲਾ ਸਾਡੀ
ਕੱਲਾ
ਹੁਣ ਕੱਲਾ ਸਰਟੀਫਿਕੇਟ ਕੱਟ ਕੇ ਦੇ ਤਾਂ ਆਨੰਦ ਕਾਰਜ ਤਾਂ ਹੋਏ ਨਹੀਂ ਕਿ ਅਦਾਲਤ ਨੂੰ ਵੀ ਇਹਨੇ ਗੁੰਮਰਾਹ ਕੀਤਾ ਬੰਦੇ ਨੇ।
ਤੂੰ ਕਾਨੂੰਨ ਦਾ ਵੀ ਦੋਸ਼ੀ ਆ।
ਨਹੀਂ ਦੋਸ਼ੀ ਮੈਂ ਕਾਨੂੰਨਾਂ ਦਾ ਨਹੀਂ,
ਖਾਲਸਾ ਪੰਥ ਦਾ ਹੈਗਾ ਹੀ ਹੈਗਾ, ਕਾਨੂੰਨ ਦਾ ਵੀ ਦੋਸ਼ੀ ਆ।
ਸੱਦਣ ਨਹੀਂ ਗਿਆ, ਮੇਰਾ ਕਹਿਣ ਦਾ ਦੱਸਣ ਗੱਲ ਕੀ ਹੈ, ਮੈਂ ਕੋਈ ਸੱਦ
ਤੇ ਤੇਰਾ ਸਾਡੇ ਸਿਰ 'ਚ ਸਾਡੇ ਸਾਰਿਆਂ ਦੇ ਸਿਰ ਦੀਆਂ ਪੱਗਾਂ ਤੇ ਤੈਨੂੰ ਖਿਆਲ ਨਹੀਂ, ਸਾਰੇ ਸਿੱਖ ਕੌਮ ਤੇ ਲਾਹਨਤਾਂ ਪਾਊਗੀ।
ਮੇਰਾ ਕਹਿਣ ਦਾ
ਜਿਹਦੇ ਕੋਲੇ ਵੀ ਵੀਡੀਓ ਜਾਊਗੀ, ਅਗਲੇ ਨੇ ਕਹਿਣਾ ਗੁਰਦੁਆਰੇ ਦੇ ਠੇਕੇਦਾਰ ਬਣੇ, ਦੁਕਾਨਾਂ ਖੋਲੀਆਂ ਤੇ ਗੁਰੂ ਦੇ ਨਾਂ ਤੇ ਤੁਸੀਂ 2-2 ਹਜ਼ਾਰ ਰੁਪਇਆ ਲੈਣੇ ਆ।
ਨਹੀਂ, ਮੈਂ ਐਵੇਂ ਨਾ ਮੈਂ ਠੇਕੇਦਾਰ ਆ ਨਾ ਮੈਂ।
ਤੈਨੂੰ ਕਿਹਨੇ ਅਧਿਕਾਰ ਦਿੱਤਾ 2,000 ਰੁਪਇਆ ਲੈਣ ਦਾ? ਠੇਕੇਦਾਰ ਆ ਕੀ ਕੀਤਾ ਵਾ? ਆਹ ਕੀ ਕੀਤਾ?
ਚਲੋ, ਮੇਰਾ ਕਹਿਣ ਦਾ ਮੈਂ ਮੰਨਦਾ ਹੈ, ਮੈਂ ਮੰਨਦਾ ਗਲਤੀ ਹੋ ਗਈ ਮੇਰੇ ਤੋਂ, ਮੈਂ ਮੰਨਦਾ।
ਪਰਿਵਾਰ ਇਹ ਗਲਤੀ ਵੀ ਪਾਪ ਹੈ, ਇਹਨੂੰ ਪਾਪ ਕਹਿੰਦੇ ਆ, ਅੱਜ ਸੁਣ ਲਓ।
ਹੁਣ 1.5 ਸਾਲ ਪਹਿਲਾਂ ਤੂੰ ਉਦੋਂ ਹੀ ਮੰਨਿਆ ਸੀ ਮੇਰੇ ਤੋਂ ਗਲਤੀਆਂ ਹੋ ਗਈਆਂ, ਮੇਰੇ ਤੋਂ ਗਲਤੀ ਹੋ ਗਈ, ਉਹ ਛੱਡਤਾ। ਔਰ 1.5 ਸਾਲ ਬਾਅਦ ਫੇਰ ਪਤਾ ਨਹੀਂ 4-5 ਫੇਰ ਹੋ ਗਏ ਆ। ਕਹਿ ਕੇ ਗਏ ਇੱਥੇ ਇਸੇ ਜਗ੍ਹਾ ਤੇ ਬੈਠਾ ਸੀਗਾ, ਇਸੇ ਜਗ੍ਹਾ ਤੇ ਬਹਿ ਕੇ
ਇੱਕ ਵੀ ਹੋਇਆ ਹੋਵੇ, ਇੱਕ ਵੀ ਹੋਇਆ, ਮੈਂ ਉਹਦਾ ਚਾਰ ਹੋਏ ਨਾ ਪੰਜ ਹੋਇਆ, ਇਹ ਪਤਾ ਨਹੀਂ ਮੇਰਾ
ਸਰਟੀਫਿਕੇਟ ਪਏ ਆ ਸਾਡੇ ਕੋਲੇ।
ਸਰਟੀਫਿਕੇਟ ਦੇਖ ਕੇ ਸਾਨੂੰ ਕੀ ਪਤਾ।
ਸਰਟੀਫਿਕੇਟ ਪਏ ਆ ਬਾਪੂ ਜੀ ਸਾਡੇ ਕੋਲੇ।
ਅਸੀਂ ਆਪਦੇ ਘਰੇ ਬੈਠੇ ਸਰਟੀਫਿਕੇਟ ਬੋਲੀ ਆਏ ਤੇਰੇ ਚਾਰ ਪੰਜ
ਵੀ ਤੁਸੀਂ ਜਿਹੜੀ ਗਲਤੀ ਕੀਤੀ ਆ, ਪਰਦੇ ਕੱਟਦੇ ਆਏ ਆ, ਮਾਫੀ ਤੁਹਾਨੂੰ ਇਹ ਦਿੱਤੀ, ਸਾਰੀ ਸੰਗਤ ਨੇ ਮਾਫੀ ਦਿੱਤੀ ਆ ਸੰਗਤ।
ਆਪਦੀ ਕੋਠੀ ਤੋਰ।
ਜ਼ਿਆਦਾ
ਕਿੱਥੋਂ ਰਹਿਣ ਵਾਲੇ?
ਨਾਂ ਨਹੀਂ ਲੈਣ ਦੀ ਲੋੜ।
ਕਿਉਂ?
ਰੁਪਈਏ ਲੈ ਲੈ ਕੇ ਉੱਥੇ ਬਹਿ ਗਿਆ।
ਭੈਣ ਜੀ, ਉਧਰ ਹੋ ਜਾਓ,
12 12 ਪੜਾਈਆਂ, 4.5।
ਉਧਰ ਹੋ ਜਾਓ, ਉਧਰ ਉਧਰ।
4 ਲੱਖ ਰੁਪਇਆ।
ਉਹ ਤੈਨੂੰ ਪੈਣਾ 4 ਲੱਖ ਰੁਪਈਆ।
ਹਾਂ, 4 ਲੱਖ ਰੁਪਇਆ
ਨਿਕਲ ਜਾ ਕੇ।
ਅਸੀਂ ਕੀ
ਵਕੀਲ ਫੜ ਸਾਹ ਮੋੜ ਤੇ, ਵਕੀਲ ਫੜ ਸਾਹ ਗੱਲ ਹੋਈ ਆ, ਤੂੰ ਪੁੱਛ ਗੱਲ, ਉਹਦੇ ਨਾਲ ਗੱਲ ਕਰ, ਉਹਦੇ ਨਾਲ ਗੱਲ ਕਰ।
ਚੁੱਪ ਹੋ ਜਾਓ, ਹੈਲੋ।
ਕਿੰਨੇ ਪੈਸੇ ਲਏ ਆ?
ਕਿੰਨੇ ਪੈਸੇ ਲਏ ਕੋਲੋਂ, ਕਿੰਨੇ ਪੈਸੇ ਲਏ? ਕਿੰਨੇ ਪੈਸੇ ਲਏ?
ਨਹੀਂ ਪਤਾ ਤੇ ਕਿੰਨਾ ਲੈ।
ਸਾਰਾ ਪਤਾ ਲੱਗ ਗਿਆ ਤੈਨੂੰ ਹੁਣੇ, ਸਾਰਾ ਪਤਾ
ਪਤਾ ਲੱਗ ਗਿਆ, ਰੁਪਈਆ ਦਾ ਪਤਾ ਲੱਗਿਆ
ਮੇਰਾ ਕਹਿਣ
ਹਾਂ, ਸਾਰਾ ਪਤਾ ਲੱਗ ਗਿਆ।
ਤੈਨੂੰ ਸਾਰਾ ਪਤਾ ਤੈਨੂੰ ਆਪਦੀ ਪੋਤੀ ਨੂੰ ਛੱਡ ਮੁੰਡੇ ਮਗਰ।
ਹਾਂ।
ਕਿਉਂ ਨਾ ਬੋਲ?
ਕਿਉਂ ਨਾ ਬੋਲ ਕਿਉਂ ਨਾ ਬੋਲ?
ਕਿਉਂ ਨਾ ਬੋਲ? ਫੇਰ ਢੱਡ ਮੱਚੂਗਾ ਤੇਰਾ ਸਾਡੇ ਨੂੰ ਹੈਂ?
ਸਾਨੂੰ ਤਾਂ ਔਖਾ ਹੈ, ਥੋੜੀ ਜਿਹੀ ਪਾਣੀ ਆ ਇਹ।
ਅਸੀਂ ਪਾਣੀ
ਨਾ ਨਾ, ਇਹ ਕੰਮ ਨਹੀਂ ਕਰਨਾ। ਉੱਥੇ ਬਹਿ ਜਾ ਫਿਰ। ਨਾ, ਇਹ ਨੀ ਗੱਲ। ਉਹ ਮਾਤਾ ਜੀ, ਤੁਹਾਡੀ ਗੱਲ ਮੰਨਣੀ ਹੈ। ਉੱਥੇ ਬੈਠੋ।
ਓਏ ਬਾਲਾ ਕਰਨਾ ਵੀ ਆ ਜਾਂਦਾ ਹੈਗਾ।
ਬਾਹਰ ਕੱਢ ਮੇਰਾ ਤਾਂ ਦੱਸੀ। ਉਹੀ ਮੈਂ ਹੈਗਾ, ਤੁਸੀਂ ਤਾਂ ਕਹਿੰਦੇ ਗੁਰਦੁਆਰੇ ਜਾ ਕੇ
ਬਾਬਾ ਗੰਦ।
ਨਹੀਂ, ਤੇਰੀ ਕੁੜੀ ਭੱਜ
ਉਹ ਨਾ ਯਾਰ।
ਜਿੰਨੇ ਕੋਲ ਐਵੇਂ ਤੁਸੀਂ ਚੱਕ ਕੇ ਹੱਥ ਚੱਕ ਲੈਂਦੇ ਆ ਦੱਸ। ਉਹੀ ਗੱਲ, ਤੁਸੀਂ ਆਪਦਾ ਹੁਣ ਪਾਣਾ ਨਾ, ਪਤਾ ਕੀ ਗੱਲ ਆ, ਅਸੀਂ ਕੋਈ ਨਹੀਂ ਕਹਿੰਦੇ ਉਹਨੂੰ, ਆਪਦਾ ਆਰਾਮ ਨਾਲ ਰਹੇਗਾ। ਪਤਾ ਨੀ ਕੀ ਕੋਰਟ ਕਰਦੇ, ਤੁਸੀਂ ਵੀ ਕੁੜੀਆਂ ਨੂੰ ਕੋਰਟ ਕਰਾਉਣੀ ਆ।
ਤੂੰ ਨਾ ਪੜਾਈ ਆਪਦੀ ਨੂੰ।
ਬਾਪਾਂ
ਕਰਨਾ ਥੋੜੂ ਹੈ।
ਹਾਂ, ਇਹਦਾ
ਉਹ ਨਹੀਂ, ਮੇਰੀ ਗੱਲ ਸੁਣ, ਇੱਧਰ ਮੇਰੀ ਗੱਲ ਸੁਣ।
ਪਾਣੀ ਪੀ
ਜੇ ਮੈਂ ਝੂਠ ਮਾਰਾਂ ਨਾ ਤੇ ਮੇਰਾ ਕਹਿੰਦਾ ਮੈਂ ਪਟਨਾ ਸਾਹਿਬ ਤੋਂ ਅੱਗੇ ਸੇਵਾ ਕਰਾ ਰਿਹਾ, ਮੈਥੋਂ ਗਲਤੀ ਹੋ ਗਈ।
ਪਿੱਛੇ ਕਰ ਲਾ।
ਕਿੰਨੇ ਕਰੀ ਹੁੰਦੀ ਗਲਤੀ? ਗਲਤੀ ਕਿੰਨੇ ਕਰੀ ਹੁੰਦੀ ਹੈ?
ਮੈਂ ਕਿੰਨੀ ਵੇਲਾ ਹੋਇਆ, ਮੈਂ ਕਹਿੰਦਾ ਮਾਫੀ ਤਾਂ ਮੰਗੀ ਜਾਂਦਾ।
ਹੁਣ ਕੱਲ ਨੂੰ ਫੇਰ ਕਰਾ ਕੇ ਤੂੰ ਕਹੇਗਾ ਮਾਫੀ ਮੰਗਦਾ ਮੈਂ।
ਬਾਬਾ, ਸਿੱਧੀ ਜਿਹੀ ਗੱਲ ਹੈ, ਹੁਣ ਤੈਨੂੰ ਬਾਬਾ ਜੀ ਕੁਛ ਨਾ ਕੋਈ ਬਸ ਤੇਰਾ ਤੂੰ ਜਿਹੜਾ ਕੰਮ ਕਰਨਾ ਸੀ ਤੂੰ ਕਰ ਦਿੱਤਾ।
ਬਸ ਠੀਕ ਆ, ਠੀਕ।
ਤੈਨੂੰ ਨਹੀਂ ਪਤਾ ਸੀ ਵੀ ਇਹ ਕੰਮ ਹੁੰਦੇ ਆ ਜਾਂ ਨਹੀਂ ਹੁੰਦੇ। ਤੂੰ ਅਸੀਂ ਤਾਂ ਦੇਖ, ਕਾਨੂੰਨ ਨੇ ਜਿਹੜੀ ਕਾਰਵਾਈ ਕਰਨੀ ਆ ਉਹ ਕਾਨੂੰਨ ਨੇ ਕਰਨੀ ਆ, ਪਰ ਜਿਹੜੀ ਪੰਥ ਦੇ ਲੇਖੇ ਦੇ ਵਿੱਚ ਨਾ ਗੁਰੂ ਮਹਾਰਾਜ ਸਭ ਦੇ ਸਾਂਝੇ ਨੇ।
ਹਾਂਜੀ।
ਤੇ ਤੂੰ ਉਹਨਾਂ ਦੇ ਨਾਲ ਉਹਨਾਂ ਦੇ ਆਪਦੇ ਉਹਨਾਂ ਨੂੰ ਦਿਖਾ ਕੇ, ਇੱਕ ਦੁਕਾਨਦਾਰੀ ਦਿਖਾ ਕੇ
ਸਾਡੇ ਸਾਡੇ ਕੋਲ
ਆਵੇ ਦੁਕਾਨਦਾਰੀ ਮੈਂ ਤੁਸੀਂ ਦੁਕਾਨਦਾਰੀ ਬਣਾਉਂਦੇ, ਮੈਂ ਨਹੀਂ ਦੁਕਾਨਦਾਰੀ।
ਕਿੰਨੀਆਂ ਖਰਾਬ।
18 ਸਾਲ ਦੀ ਬੱਚੀ ਹੈ ਸਾਡੀ ਜੀ, ਤੇ ਮਹੀਨੇ ਤੋਂ ਸਾਨੂੰ ਪਤਾ ਲੱਗਿਆ ਤੇ
ਕਿੰਨੇ ਚਿਰ ਤੋਂ ਲਾਪਤਾ ਘਰੋਂ?
ਮਹੀਨੇ ਤੋਂ ਸਾਨੂੰ ਪਤਾ ਲੱਗਿਆ।
ਪੁਲਿਸ ਨੂੰ ਕੋਈ ਇਤਲਾਹ ਦਿੱਤੀ ਸੀ?
ਦਿੱਤੀ ਸੀ ਪੁਲਿਸ ਨੂੰ ਇਤਲਾਹ ਸੀ, ਉਹਨਾਂ ਨੇ ਨਹੀਂ ਕੀਤੀ ਸਾਡੀ ਕਾਰਵਾਈ ਉਹਨਾਂ ਨੇ।
ਕਿਹੜੇ ਥਾਣੇ ਦਿੱਤੀ?
ਮਹਿਣੇ ਥਾਣੇ ਦਿੱਤੀ ਸੀਗੀ।
ਤੇ ਹੁਣ ਕਿਵੇਂ ਪਤਾ ਲੱਗਿਆ ਇੱਥੇ?
ਤੇ ਹੁਣ ਸਾਨੂੰ ਪਤਾ ਲੱਗਿਆ ਜੀ, ਮੁੰਡੇ ਨੂੰ ਫੜਿਆ ਸੀ ਮਹੀਨੇ ਬਾਅਦ।
ਕੌਣ ਆ ਮੁੰਡਾ, ਕੀ ਲੱਗਦਾ ਤੁਹਾਡਾ?
ਉਹ ਸਾਡਾ ਭਰਾ ਲੱਗਦਾ ਜੀ।
ਤੇ ਵਿਆਹ ਕਰਾ ਲਿਆ ਇਹਨਾਂ ਨੇ?
ਵਿਆਹ ਨਹੀਂ ਕਰਾਇਆ ਜੀ ਹਜੇ ਉਹਨਾਂ ਨੇ।
ਫਿਰ ਇੱਥੇ ਕਿਵੇਂ ਪਹੁੰਚੇ, ਇੱਥੇ ਕੀ ਕਰਨ ਆਏ ਸੀ?
ਉਹ ਇਹਨਾਂ ਨੇ ਸੱਦੀ ਸੀਗੀ, ਉਹ ਲੈ ਕੇ ਆਏ ਜਿਹੜੇ ਵਿਚੋਲੇ ਸੀਗੇ ਵਿੱਚ।
ਉਹ ਕੌਣ ਆ?
ਉਹ ਉਹਨਾਂ ਦੀ ਸੀਗੀ ਪੀਟੀ।
ਕਿੰਨਾ ਦੇ ਤੁਹਾਡੀ ਕੀ ਰਿਸ਼ਤੇਦਾਰੀ ਉਹਨਾਂ ਨਾਲ?
ਕੁਛ ਨਹੀਂ ਗੀ ਸਾਡੀ ਜੀ।
ਤੇ ਤੁਹਾਡੀ ਕੁੜੀ ਦੱਸ ਕੇ ਨਹੀਂ ਤੁਹਾਨੂੰ ਘਰੋਂ ਜਾਂ ਕੋਈ ਫੋਨ ਫਾਨ ਬਾਅਦ ਚੋਂ ਟਰੇਸ ਨਹੀਂ ਕੀਤਾ ਉਹਨਾਂ ਦਾ?
ਨਹੀਂ, ਕੁੜੀ ਨਹੀਂ ਦੱਸ ਕੇ ਆਈ ਜੀ ਸਾਨੂੰ, ਨਾ ਉਹਦੇ ਕੋਲ ਫੋਨ ਸੀਗਾ।
ਉਹ ਕੁੜੀ ਨਾਲ ਗੱਲਬਾਤ ਹੋਈ ਤੁਹਾਡੀ ਕੋਈ?
ਨਹੀਂ ਹੋਈ ਜੀ ਸਾਡੀ।
ਤੇ ਉਹ ਮੁੰਡਾ ਜਿਹੜਾ ਵਿਆਹਿਆ ਸੀਗਾ, ਤੁਹਾਡਾ ਭਰਾ ਲੱਗਦਾ, ਉਹ ਕਿੱਥੇ ਆ?
ਉਹ ਮਹਿਣੇ ਪਿੰਡ ਹੈਗਾ।
ਤੇ ਉਹਦੇ ਨਾਲ ਗੱਲਬਾਤ ਨਹੀਂ ਹੋਈ? ਕਿੱਥੇ ਪੁੱਛਿਆ ਨਹੀਂ ਕੁੜੀ ਕਿੱਥੇ ਆ, ਉਹਦੇ ਘਰੇ ਹੈ ਨਹੀਂ ਸੀ?
ਨਹੀਂ ਪੁੱਛਿਆ ਜੀ ਅਸੀਂ।
ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਨੇ ਵੀ ਸਾਡੀ ਬੇਟੀ ਆਉਣੀ ਚਾਹੀਦੀ ਹੈ।
ਇੱਥੇ ਬਾਬਾ ਜੀ ਦੇ ਕੋਲ ਪਹੁੰਚੇ ਆ, ਬਾਬਾ ਜੀ ਨੇ ਕੀ ਕੁੜੀ ਨੂੰ ਉੱਥੇ ਸਰਟੀਫਿਕੇਟ ਦਿੱਤਾ ਜਾਂ ਕੀ ਵਿਆਹ ਕਰਾ ਕੇ ਦਿੱਤਾ, ਆਨੰਦ ਕਾਰਜ ਕਰਾਏ?
ਇਹਨੇ ਗਲਤ ਦਿੱਤਾ ਸਰਟੀਫਿਕੇਟ, ਪੈਸੇ ਲੈ ਕੇ ਦਿੱਤੇ ਇਹਨੇ। ਆਨੰਦ ਨਹੀਂ ਹੋਈ ਅਜੇ ਕੁੜੀ ਦੀ।
ਤੁਸੀਂ ਕੀ ਮੰਗ ਕਰਦੇ ਹੋ ਕਿ ਕਾਰਵਾਈ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ?
ਅਸੀਂ ਕਾਰਵਾਈ ਕਰਦੇ ਆ ਵੀ ਇਹਨਾਂ ਨੂੰ ਸਾਰਿਆਂ ਨੂੰ ਲੈ ਕੇ ਜਾਣ, ਸਜ਼ਾ ਮਿਲਣੀ ਚਾਹੀਦੀ ਇਹਨਾਂ ਨੂੰ, ਦੋਸ਼ੀਆਂ ਨੂੰ।
ਜਾਣਕਾਰੀ ਕੀ ਗੱਲ ਹੋਈ ਆ, ਤੁਹਾਡੇ ਕੌਣ ਲੱਗਦੇ ਜਿਹੜੇ ਨਾਲ ਖੜੇ ਆ ਤੇ ਕੀ ਗੱਲਬਾਤ ਹੋਈ ਆ, ਸਾਰੀ ਜਾਣਕਾਰੀ ਦਿਓ।
ਇਹ ਭੈਣ ਹੈ ਮੇਰੀ ਜੀ, ਇਹ ਭੈਣ ਦੇ ਮੇਰੇ ਦਾ ਘਰ ਵਾਲਾ ਹੈਗਾ। ਇਹਨਾਂ ਦੀ ਬੱਚੀ ਗਈ ਆ, ਮਹੀਨਾ ਹੋ ਗਿਆ ਉਹਨੂੰ ਲੈ ਕੇ ਗਏ ਵੀ ਚਾਚੇ ਦਾ ਸਾਲਾ ਇਹਦੇ ਦਾ ਭਰਾ ਦਾ, ਤੇ ਮਹੀਨਾ ਡੇਢ ਮਹੀਨਾ ਹੋ ਗਿਆ ਸਾਨੂੰ ਲੱਭਦਿਆਂ ਨੂੰ, ਸਾਨੂੰ ਲੱਭੀ ਨੀ ਗਈ। ਇੱਥੇ ਆ ਕੇ ਉਹਨਾਂ ਨੇ ਆਨੰਦ ਕਾਰਜ ਕਰਾਏ, ਪਤਾ ਨਹੀਂ ਉਹਨਾਂ ਨੇ ਸਰਟੀਫਿਕੇਟ ਦਿੱਤਾ ਕਿ ਨਹੀਂ ਦਿੱਤਾ ਗਾ। ਤੇ ਹੁਣ ਅਸੀਂ ਮਹੀਨੇ ਤੋਂ ਡੇਢ ਮਹੀਨੇ ਤੇ ਇਹਦੇ ਚਾਚੇ ਨੇ ਫੜ ਲਿਆ, ਮੁੜ ਕੇ ਉਹਦੇ ਉੱਥੇ ਲੈ ਕੇ ਸਰਪੰਚਾਂ ਮੈਂਬਰਾਂ ਦੇ, ਸਰਪੰਚਾਂ ਮੈਂਬਰਾਂ ਨੇ ਲਿਜਾ ਕੇ ਉੱਥੇ ਥਾਣੇ ਪੇਸ਼ ਕਰਤਾ। ਥਾਣੇ ਸਾਡੀ ਕੋਈ ਗੱਲ ਨਹੀਂ ਸੁਣੀ ਗੀ।
ਕਿਹੜੇ ਥਾਣੇ ਗਏ ਸੀਗੇ ਜੀ?
ਅਸੀਂ ਮਹਿਣੀ ਥਾਣੇ ਗਏ ਸੀ, ਕੋਈ ਗੱਲ ਨਹੀਂ ਸੁਣੀ ਅਸੀਂ।
ਕਦੋਂ ਗਏ ਸੀਗੇ, ਕਿੰਨਾ ਟਾਈਮ ਹੋ ਗਿਆ?
ਉਦੋਂ ਦੂਜੇ ਦਿਨ ਹੀ ਗਏ ਸੀ ਜਿੱਦੇ ਸਾਡੀ ਬੇਟੀ ਗਈ ਆ, ਮਗਲੀ ਸੰਗਰਾਂਦ ਦੀ ਗੱਲ ਹੈਗੀ ਹੈ।
ਮਹੀਨਾ ਹੋ ਗਿਆ, ਡੇਢ ਮਹੀਨਾ ਤੋਂ?
ਹਾਂ, ਮਗਲੀ ਸੰਗਰਾਂਦ ਦੀ ਗੱਲ ਹੈਗੀ, ਸਵਾ ਕੁ ਮਹੀਨਾ ਹੋ ਗਿਆ। ਤੇ ਉਹਦੇ ਸਾਨੂੰ ਕੋਈ ਗੱਲ ਨਹੀਂ ਸੁਣੀ ਗੀ ਉੱਥੇ ਵੀ ਸਾਡੀ ਥਾਣੇ ਵਾਲਿਆਂ ਨੇ। ਇੱਥੇ ਵੀ, ਇੱਥੇ ਉਹਨਾਂ ਨੇ ਜਿਹੜੇ ਇੱਥੇ ਕੀਤੇ ਆ, ਉਹਨਾਂ ਨੇ ਧਮਕੀਆਂ ਧਮਕੀਆਂ ਦੇ ਕੇ ਕੁੜੀ ਦੇ ਵੀ ਬਿਆਨ ਲਏ ਆ, ਤੁਹਾਨੂੰ ਅੰਦਰ ਕਰ ਦੇਣਗੇ, ਸਾਰਿਆਂ ਦੇ ਨਾਂ ਲਿਖੇ ਵੇ ਪਰਚਿਆਂ ਤੇ ਸਾਡੇ ਚੌਂ ਬੰਦਿਆਂ ਦੇ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ, ਸਾਡੀ ਬੇਟੀ ਸਾਨੂੰ ਲਿਆ ਕੇ ਦੇਣ। ਜਿਨ੍ਹਾਂ ਨੇ ਆਨੰਦ ਕਾਰਜ ਕਰਵਾਏ ਹੋਏ ਆ, ਉਹਨਾਂ ਨੂੰ ਸਾਰਿਆਂ ਨੂੰ ਜੇਲ੍ਹ ਹੋਣੀ ਚਾਹੀਦੀ ਹੈ, ਕਾਰਵਾਈ ਹੋਣੀ ਚਾਹੀਦੀ ਉਹਨਾਂ ਤੇ।
ਜਿਹਦੇ ਨਾਲ ਕਰਾਏ ਰਿਸ਼ਤਾ ਕੀ ਲੱਗਦਾ?
ਸਾਰਾ ਉਹ ਚਾਹੇ ਉਹਦੇ ਭਰਾ ਦਾ ਸਾਲਾ ਹੈ।
ਮਾਮਾ ਲੱਗਦਾ ਕੁੜੀ ਦੇ ਸਗਾ।
ਕਿੰਨੀ ਉਮਰ ਕਿੰਨੀ ਉਹਦੀ?
ਉਹਦੀ ਉਮਰ ਹੋ ਗਈ 25 24 ਸਾਲ ਦੀ, ਮੁੰਡੇ ਦੀ ਉਮਰ 25 ਸਾਲ ਦੀ, ਪਤਾ ਨਹੀਂ ਸਾਨੂੰ।
ਕਿਹੜੇ ਪਿੰਡ ਦਾ ਉਹ?
ਉਹ ਹੈਗਾ ਬੁੱਗੀ ਪਰੇ ਦਾ ਹੈ।
ਕੀ ਨਾਂ ਕੀ ਉਹਦਾ?
ਉਹਦਾ ਬਲਦੇਵ ਸਿੰਘ ਨਾਮ ਆ, ਦੇਵੀ ਕਹਿੰਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਦੀਪ ਸਿੰਘ ਏਕਨੂਰ ਖਾਲਸਾ ਫੌਜ ਤੋਂ ਅੱਜ ਕਰ ਰਿਹਾ ਜੀ। ਨਾਲ ਸਾਡੇ ਨਾਲ ਨਿਹੰਗ ਸਿੰਘ ਖਾਲਸਾ ਦਲ ਦੇ ਮੁੱਖ ਜਥੇਦਾਰ ਭਾਈ ਸਾਹਿਬ ਭਾਈ ਕਰਮਜੀਤ ਸਿੰਘ ਜੀ ਮਾਲਵਾ ਜ਼ੋਨ ਆ ਇਹਨਾਂ ਦੇ ਕੋਲੇ, ਤੇ ਅਸੀਂ ਇਹਨਾਂ ਦੇ ਨਾਲ ਆਏ ਆ ਤੇ ਸਾਨੂੰ ਬੀਤੇ ਦਿਨੀ ਇਹਨਾਂ ਦੀਆਂ ਸ਼ਿਕਾਇਤਾਂ ਆਉਂਦੀਆਂ ਰਹੀਆਂ ਨੇ। ਅੱਜ ਤੋਂ ਤਕਰੀਬਨ ਕੁਝ ਸਾਲ ਪਹਿਲਾਂ ਵੀ ਇਹਨਾਂ ਦੀਆਂ 2 ਤੋਂ 3 ਸਾਡੇ ਕੋਲੇ ਇਹ ਸ਼ਿਕਾਇਤਾਂ ਆ ਚੁੱਕੀਆਂ ਵੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਇਹ ਤੁਸੀਂ ਦੇਖ ਰਹੇ ਹੋ ਜਿੱਥੇ ਖੜੇ ਹੋ, ਇੱਥੇ ਨਾ ਸਿਰਫ ਗੁਰੂ ਸਾਹਿਬ ਦੇ ਨਾਮ ਦੇ ਹੇਠ ਜਾਲੀ ਆਨੰਦ ਕਾਰਜ ਕੀਤੇ ਜਾਂਦੇ ਆ। ਹੁੰਦਾ ਕੀ ਹੈ, ਇਹ ਕੋਈ ਵੀ ਕਿਸੇ ਪਿੰਡ ਤੋਂ ਕੋਈ ਬੰਦਾ ਆਉਂਦਾ, ਇਹਨਾਂ ਦੇ ਨਾਲ ਸੈਟਿੰਗ ਕਰਦਾ, ਇੱਥੇ ਆਉਂਦੇ ਆ, ਇਹ ਆਨੰਦ ਕਾਰਜ ਵੀ ਨਹੀਂ ਕਰਦੇ, ਸਰਟੀਫਿਕੇਟ ਜਾਰੀ ਕਰਕੇ 2000, 3000, 5000 ਜਿੰਨਾ ਵੀ ਰੁਪਈਆ ਮਿਲ ਜੇ ਬਾਬੇ ਲਈ ਸਫੀਸ਼ੀਐਂਟ ਹੁੰਦਾ, ਔਰ ਇਹ ਲੈ ਕੇ ਉਹਨਾਂ ਨੂੰ ਸਰਟੀਫਿਕੇਟ ਅਲਾਟ ਕਰ ਦਿੰਦਾ। ਔਰ ਅਦਾਲਤ ਜਿਹੜੀ ਇਹਨਾਂ ਸਰਟੀਫਿਕੇਟ ਦੇ ਅੰਦਰ ਉਹਨਾਂ ਨੂੰ ਇਹ ਮਨਜ਼ੂਰੀ ਦੇ ਜਾਂਦੀ ਹੈ ਲਿਵਿੰਗ ਰਿਲੇਸ਼ਨਸ਼ਿਪ 'ਚ, ਜਾਂ ਉਹਨਾਂ ਨੂੰ ਅਧਿਕਾਰ ਦੇ ਦਿੰਦੀ ਹੈ ਵੀ ਇਹਨਾਂ ਨੇ ਗੁਰਦੁਆਰੇ ਦੇ ਵਿੱਚ ਸਹਿਮਤੀ ਦੇ ਨਾਲ ਕੀਤੇ ਨੇ ਆਨੰਦ ਕਾਰਜ ਤੇ ਹੁਣ ਇਹ ਬਾਇੱਜ਼ਤ ਰਹਿ ਸਕਦੇ ਨੇ। ਪਰ ਜਦੋਂ ਇਹਦੀ ਘੋਖ ਕੀਤੀ, ਜਿਹੜਾ ਅੱਜ ਦਾ ਮਸਲਾ, ਇਹ ਕਿਸੇ ਪਿੰਡ ਦਾ ਮੁੰਡਾ ਔਰ ਕਿਸੇ ਪਿੰਡ ਦੀ ਕੁੜੀ ਆ, ਔਰ ਬਾਅਦ ਦੇ ਵਿੱਚ ਜਦੋਂ ਅਸੀਂ ਇਨਵੈਸਟੀਗੇਸ਼ਨ ਕੀਤੀ ਤੇ ਮਾਮਾ ਤੇ ਭਾਣਜੀ ਨਿਕਲੇ ਸਕੇ।
ਸਕੇ ਸਕੇ ਹੂੰ।
ਔਰ ਉਹਦੀ ਸਾਰੀ ਕਰਤੂਤ ਦਾ ਬਾਬੇ ਵਾਲੇ ਕੈਮਰਾ ਮਾਰੋ, ਜਿਹਨੇ ਸਿੱਖ ਪੰਥ ਦੀ ਮਰਿਆਦਾ ਨੂੰ ਖੇਰੂ ਖੇਰੂ ਕਰਤਾ। ਇਹ ਨਹੀਂ ਦੇਖਿਆ ਵੀ ਕਿਹੜੇ ਦੋ ਪਰਿਵਾਰ ਨਸ਼ਟ ਹੁੰਦੇ ਨੇ ਜਾਂ ਪੂਰਾ ਸਮਾਜ ਇਹੋ ਜਿਹੇ ਗਰਕ ਜਾਂਦਾ ਇਹੋ ਜਿਹੇ ਬੰਦਿਆਂ ਦਾ ਕਰਕੇ। ਤੇ ਗੁਰਦੁਆਰੇ ਦੀ ਆੜ ਦੇ ਵਿੱਚ ਇਹਨਾਂ ਨੇ ਸਰਟੀਫਿਕੇਟ ਜਾਰੀ ਕੀਤੇ ਆ ਜਿਹੜੇ ਮੇਰੇ ਹੱਥ ਦੇ ਵਿੱਚ ਆ।
ਕੀ ਸੈਟਿੰਗ ਕਿਸ ਤਰ੍ਹਾਂ ਦੀ ਹੁੰਦੀ ਹੈ ਜੀ?
ਇਹ ਸੈਟਿੰਗ ਇਦਾਂ ਹੁੰਦੀ ਹੈ ਜੀ, ਜਿਹੜਾ ਕੋਈ ਵਿੱਚ ਵਿਚੋਲਾ ਹੁੰਦਾ ਇਹਨਾਂ ਨੂੰ 2000 ਜਾਂ 3000, 5000 ਜਿੱਥੇ ਵੀ ਬਾਬਾ ਮੰਨ ਜੇ, ਇਹ ਉਹਨੂੰ ਪੈਸੇ ਦਿੰਦੇ ਆ। ਉਹ ਗਰੀਬ ਪਰਿਵਾਰ ਆ 2000 ਦੇ ਦਿੰਦਾ, ਸਰਦਾ ਵਰਦਾ 5000 ਦੇ ਦਿੰਦਾ, ਤਕੜਾ ਜਿਹੜਾ 11,000 ਵੀ ਦੇ ਦਿੰਦਾ।
ਉਹ ਮੈਂ ਤਾਂ ਮੰਗਦਾ ਹੀ ਨਹੀਂ ਕਿਸੇ ਤੋਂ ਯਾਰ, ਮੇਰਾ ਕਹਿਣ ਦਾ ਮਤਲਬ।
ਹੂੰ।
ਠੀਕ ਹੈ ਜੀ, ਉਹ ਇਹਨੂੰ ਪੈਸੇ ਦਿੰਦੇ ਆ, ਇਹ ਆਨੰਦ ਕਾਰਜ ਵੀ ਨਹੀਂ ਕਰਦੇ, ਤਾਂ ਸਿੱਧੇ ਸਰਟੀਫਿਕੇਟ ਜਾਰੀ ਕਰ ਦਿੰਦੇ ਆ ਬਿਨਾਂ ਕਿਸੇ ਇਨਵੈਸਟੀਗੇਸ਼ਨ ਤੋਂ। ਹੁੰਦਾ ਇਹ ਹੁੰਦਾ ਵੀ ਦੋਨੇ ਤਰ੍ਹਾਂ ਦੇ ਸਰਟੀਫਿਕੇਟ ਦਿੱਤੇ, ਮੁੰਡੇ ਤੇ ਕੁੜੀ ਦੇ ਮਾਂ ਪਿਓ ਦਾ ਹੁੰਦਾ ਆਧਾਰ ਕਾਰਡ ਤੇ ਮੁੰਡੇ ਦਾ ਤੇ ਕੁੜੀ ਦੇ ਦੋਨੇ ਪਰਿਵਾਰ ਸਹਿਮਤੀ ਹੁੰਦੀ ਆ ਤਾਂ ਫਿਰ ਆਨੰਦ ਕਾਰਜ ਮੰਨੇ ਜਾਂਦੇ ਆ। ਪਰ ਜਿਹੜਾ ਇਸ ਕੇਸ ਦੇ ਵਿੱਚ ਆਏ ਆ, ਇੱਥੇ ਨਾ ਤਾਂ ਮੁੰਡੇ ਦਾ ਪਰਿਵਾਰ ਹੈਗਾ ਤੇ ਨਾ ਕੁੜੀ ਦਾ ਪਰਿਵਾਰ ਹੈਗਾ। ਕੁੜੀ ਦਾ ਪਰਿਵਾਰ ਇੱਥੇ ਖੜਾ ਹੋਵੇ, ਜਿਹੜਾ ਉਹਨਾਂ ਮਹੀਨੇ ਬਾਅਦ ਪਤਾ ਚੱਲਦਾ ਵੀ ਸਾਡੀ ਕੁੜੀ ਜਿਹੜੀ ਹੈ ਵੀ ਉਹ ਇਸ ਬਾਬੇ ਦੀ ਕਰਤੂਤ ਕਰਕੇ ਘਰੋਂ ਭੱਜੀ ਹੋਈ ਆ। ਉਹਨਾਂ ਭਾਦੇ ਤਾਂ ਉਹਨੇ ਕੁਝ ਵੀ ਨਹੀਂ ਕਰਾਇਆ, ਉਹ ਕੁੜੀ ਭੱਜੀ ਹੋਈ ਆ। ਪਰ ਉਹ ਭੱਜਿਆ ਉਹਨੂੰ ਆਸਰਾ ਕੌਣ ਦਿੰਦੇ ਆ? ਆਹ ਗੁਰਦੁਆਰੇ ਦੇ ਵਿੱਚ ਬੈਠੇ ਇਹਨਾਂ ਨੂੰ ਕੀ ਹੁਣ ਦੇ ਦਈਏ ਅਸੀਂ, ਬਾੜੀ ਸਾਰੀ ਸੰਗਤ ਜਾਣੂ ਇਹਨਾਂ ਦੇ ਨਾਮ।
ਇੱਥੇ ਵੱਖ-ਵੱਖ ਸਿੱਖ ਜਥੇਬੰਦੀਆਂ ਦੇ ਨੁਮਾਇੰਦੇ ਪਹੁੰਚੇ ਨੇਗੇ, ਤੁਸੀਂ ਵੀ ਆਏ ਹੋ ਤੇ ਕੀ ਮੰਗ ਕਰਦੇ ਹੋ?
ਅਸੀਂ ਤਾਂ ਜੀ ਇਹ ਮੰਗ ਕਰਦੇ ਹਾਂ, ਸਾਡੀ ਸਭ ਤੋਂ ਪਹਿਲਾਂ ਇਹ ਆ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪ ਆ, ਇਹੋ ਜਿਹੀ ਜਗ੍ਹਾ ਦੇ ਉੱਪਰ ਬਿਲਕੁਲ ਵੀ ਬਿਰਾਜਮਾਨ ਹੋਣ ਨਹੀਂ ਦਿੱਤੇ ਜਾਣਗੇ। ਠੀਕ ਹੈ, ਕਿ ਜਿੱਥੇ ਜਾ ਕੇ ਇਹੋ ਜਿਹੇ ਠੇਕੇਦਾਰ ਆਪਣੀਆਂ ਦੁਕਾਨਾਂ ਚਲਾਉਂਦੇ ਆ ਤੇ ਗੁਰੂ ਸਾਹਿਬ ਦੇ ਸਰੂਪਾਂ ਦੀ ਉਹ ਨਿਰਾਦਰ ਕਰਦੇ ਆ, ਖਾਲਸੇ ਪੰਥ ਨਾਲ ਖਿਲਵਾੜ ਕਰਦੇ ਆ। ਚਲੋ ਖਾਲਸੇ ਪੰਥ ਨਾਲ ਖਿਲਵਾੜ ਕਰਦੇ ਆ, ਇਹ ਕਾਨੂੰਨਾਂ ਦੇ ਵੀ ਬਹੁਤ ਵੱਡੇ ਦੋਸ਼ੀ ਨੇ। ਤਾਂ ਅਸੀਂ ਇੱਥੋਂ ਜਿਹੜੇ ਅੱਜ ਸਾਰੇ ਤਮਾਮ ਜਥੇਬੰਦੀਆਂ ਨੇ ਫੈਸਲਾ ਲਿੱਤਾ ਵੀ ਇਹੋ ਜਿਹੀਆਂ ਜਗ੍ਹਾ ਦੇ ਉੱਪਰ, ਇੱਥੇ ਨਹੀਂ ਹੋਰ ਕਿਤੇ ਵੀ ਜਿੱਥੋਂ ਸਾਨੂੰ ਇਨਫੋਰਮੇਸ਼ਨ ਮਿਲੂਗੀ, ਅਸੀਂ ਉੱਥੇ ਗੁਰੂ ਸਾਹਿਬ ਦੇ ਪਾਵਨ ਸਰੂਪ ਨਹੀਂ ਬਿਰਾਜਮਾਨ ਹੋਣ ਦਿੱਤੇ ਜਾਣਗੇ। ਇਹ ਹੁਣ ਪੰਜਾਂ ਪਿਆਰਿਆਂ ਦੇ ਕੋਲੇ ਪੇਸ਼ ਹੋਣਗੇ ਤਾਂ ਫਿਰ ਅਗਲੀ ਕਾਰਵਾਈ ਉਹ ਪੇਸ਼ੀ ਤੋਂ ਬਾਅਦ। ਕਈ ਵਾਰੀ ਕੀ ਹੁੰਦਾ ਵੀ ਅਸੀਂ ਨਾ ਆਪਣਾ ਇੱਕ ਪਰਿਵਾਰ ਵੀ ਹੁੰਦਾ, ਅਸੀਂ ਖਾਲਸਾ ਪੰਥ ਦਾ ਆਪਣਾ ਪਰਿਵਾਰ ਹੈ ਤੇ ਸਾਨੂੰ ਹਦਾਇਤ ਹੈ ਵੀ ਅਸੀਂ ਪਹਿਲਾਂ ਇੱਕ ਜਾਂ ਦੋ ਵਾਰੀ ਅਗਲੇ ਨੂੰ ਵਰਜਿਤ ਕਰੀਏ ਵੀ ਭਾਈ ਜੇ ਇਹਨਾਂ ਨੇ ਸਾਡੇ ਤੋਂ ਐਂ ਕਰਕੇ ਗਲਤੀ ਮੰਨੀ ਹੈ ਵੀ ਮੇਰੇ ਕੋਲੋਂ ਗਲਤੀ ਹੋ ਗਈ, ਅਸੀਂ ਗਲਤੀ ਨੂੰ ਆਇਆ ਤਾਂ ਸਾਰੇ ਸਿੱਖ ਸੰਗਤ ਨੇ ਔਰ ਸਾਰੇ ਮਹੱਲੇ ਵਾਲੇ ਕਈ ਨਾਰਾਜ਼ ਵੀ ਸੀ ਵੀ ਬਾਬਾ ਜੀ ਨਾ ਛੱਡ ਕੇ ਜਾਓ, ਇੱਥੋਂ ਸਰੂਪ ਲੈ ਜਾਓ। ਤੇ ਪਰ ਅਸੀਂ ਕਿਹਾ ਫਿਰ ਵੀ ਨਹੀਂ, ਇੱਕ ਵਾਰੀ ਮੌਕਾ ਦੇਣਾ ਚਾਹੀਦਾ, ਬੰਦੇ ਤੋਂ ਗਲਤੀ ਹੁੰਦੀ ਆ, ਇਨਸਾਨ ਭੁੱਲਣਹਾਰ ਆ। ਤੇ ਖਾਲਸਾ ਪੰਥ ਇਸ ਚੀਜ਼ ਦਾ ਬੜਾ ਸਤਿਕਾਰ ਕਰਦਾ ਵੀ ਜੇ ਕੋਈ ਮਾਫੀ ਮੰਗੇ ਤਾਂ ਉਹਨੂੰ ਇੱਕ ਵਾਰੀ ਮਾਫ ਕਰ ਦੇਣਾ ਜ਼ਰੂਰ ਚਾਹੀਦਾ। ਪਰ ਹੁਣ ਇਹਨਾਂ ਦੀ ਤੀਜੀ ਤੋਂ ਚੌਥੀ ਵਾਰੀ ਹੋ ਚੁੱਕੀ ਹੈ ਜਿਹੜੀ ਸਾਡੇ ਕੋਲੇ ਕੇਸ ਹੈ, ਹੋਰ ਜਥੇਬੰਦੀਆਂ ਕੋਲੇ ਵੀ ਕੇਸ ਆਏ ਸੀਗੇ, ਜਾਣੀ 8 ਤੋਂ 10 ਕੇਸ ਹੋ ਚੁੱਕੇ ਨੇ ਸਾਲ ਦੇ ਵਿੱਚ। ਤਾਂ ਹੁਣ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਹੁਣ ਅਸੀਂ ਆਪਣੀ ਜੋ ਵੀ ਮਰਿਆਦਾ ਹੈਗੀ ਆ ਉਹਦੇ ਅਨੁਸਾਰ ਸਰੂਪ ਇੱਥੋਂ ਅਸੀਂ ਲੈ ਕੇ ਜਾਵਾਂਗੇ। ਅੱਜ ਸਾਡਾ ਫੈਸਲਾ ਅਖੀਰਲਾ ਫੈਸਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ
ਮੇਰਾ ਨਾਮ ਜਰਨੈਲ ਸਿੰਘ ਜੀ।
ਕਿਹੜੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਹੋ ਤੁਸੀਂ?
ਗ੍ਰੰਥੀ ਨਹੀਂ, ਮੈਂ ਤਾਂ ਪਟਨਾ ਸਾਹਿਬ ਤੋਂ ਆਣ ਕੇ ਗੁਰਦੁਆਰਾ ਨਾਮੇ ਪਾਤਸ਼ਾਹ ਦਾ ਬਣਾਇਆ ਹੈ।
ਕੀ ਗੱਲਬਾਤ ਹੋਈ ਅੱਜ ਜੀ ਇੱਥੇ?
ਗੱਲਬਾਤ ਕੋਈ ਨਹੀਂ ਦੱਸਾਂ, ਸਾਡੇ ਕੋਲ ਤੇ ਜਿਹੜਾ ਵੀ ਆਣ ਕੇ ਰੋਂਦੇ ਸੀ ਤੇ ਉਹਨਾਂ ਨੇ ਮੇਰਾ ਕਹਿੰਦਾ ਸਰਟੀਫਿਕੇਟ ਅਸੀਂ ਦੇਤਾ ਸੀ, ਕੋਈ ਉਹਨਾਂ ਆਨੰਦ ਕਾਰਜ ਕੀਤੇ ਨੇ, ਉਹ ਆਂਦੇ ਸਾਨੂੰ ਸਰਟੀਫਿਕੇਟ ਦੇ ਦਿਓ। ਤੇ ਵਕੀਲ ਵੀ ਨਾਲ ਆਇਆ ਸੀ, ਐਸੀ ਗੱਲ ਨਹੀਂ ਵੀ ਨਹੀਂ ਆਇਆ ਵਕੀਲ। ਤੇ ਅਸੀਂ ਹੈਂ
ਵਕੀਲ ਕੌਣ ਸੀਗਾ ਜੀ? ਵਕੀਲ ਕੌਣ ਸੀ?
ਵਕੀਲ
ਤੁਸੀਂ ਦੱਸ ਦਿਓ, ਵੈਸੇ ਦੱਸ ਦਿਓ ਕੌਣ ਸੀ।
ਮੈਨੂੰ ਉਹਨਾਂ ਨਾਂ ਨਹੀਂ ਨਾ ਦੱਸੂਗਾ ਮੈਂ।
ਕੁੜੀ ਦਾ ਆਧਾਰ ਕਾਰਡ ਲਿਆ ਸੀਗਾ, ਮੁੰਡੇ ਦਾ ਆਧਾਰ ਕਾਰਡ ਲਿਆ ਸੀ ਤੁਸੀਂ?
ਮੇਰਾ ਕਹਿੰਦਾ ਮੈਨੂੰ ਖਿਆਲ ਜਿਹਾ ਨਹੀਂ ਆ, ਮੈਨੂੰ ਚੇਤਾ ਨਹੀਂ। ਆ ਵੇਖੋ, ਆਹ ਫੋਨ ਆ, ਮੁੰਡੇ ਦਾ ਫੋਨ ਲੈ ਕੇ ਆਇਆ।
ਕਿੰਨਾ ਚਿਰ ਹੋ ਗਿਆ ਜੀ? ਕਿੰਨਾ ਚਿਰ ਹੋ ਗਿਆ ਜੀ ਵਿਆਹ ਉਹਨੂੰ ਸਰਟੀਫਿਕੇਟ ਦਿੱਤੇ ਨੂੰ?
ਹਾਂ, ਮੈਂ ਕਿਹਾ ਜੋ 2 ਮਹੀਨੇ ਦਾ ਲੱਗ ਛਾਗੇ ਹੋ ਗਏ।
ਤੇ ਕੋਈ ਪੜਤਾਲ ਨਹੀਂ ਕੀਤੀ ਵੀ ਕੁੜੀ ਦੀ ਉਮਰ ਘੱਟ ਆ ਵੱਧ ਆ? ਤੁਹਾਡੇ ਵੱਲੋਂ ਕੋਈ ਪੜਤਾਲ ਨਹੀਂ ਕੀਤੀ?
ਨਹੀਂ, ਉਮਰ ਉਹਨਾਂ 20 ਸਾਲ ਦੱਸਿਆ, 20-25 ਸਾਲ ਦੀ ਇਹ ਦੱਸਿਆ ਸੀ।
ਨਹੀਂ ਕੋਈ
ਰਾਤੀ ਵਕੀਲ ਨੇ ਵੀ ਗੱਲ ਕੀਤੀ, ਇਹਨਾਂ ਨਾਲ ਗੱਲ ਕੀਤੀ ਸੀ। 25 ਸਾਲ।
ਨਹੀਂ, ਆਧਾਰ ਕਾਰਡ ਨਹੀਂ ਲਿਆ ਤੁਸੀਂ ਕੁੜੀ ਦਾ?
ਆਧਾਰ ਕਾਰਡ ਦਾ ਲਿਆ ਹੋਊਗਾ ਮੇਰੇ ਖਿਆਲ ਚ।
ਸਿੱਖ ਜਥੇਬੰਦੀਆਂ ਪਹੁੰਚੀਆਂ ਇੱਥੇ, ਉਹ ਕਹਿੰਦੀਆਂ ਨੇ ਕਿ ਤੁਹਾਡੇ ਵੱਲੋਂ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਜਿਹੜਾ ਨਿਰਾਦਰ ਕੀਤਾ ਜਾ ਰਿਹਾ ਮਹਾਰਾਜ ਜੀ ਦਾ।
ਨਹੀਂ, ਨਿਰਾਦਰ ਤਾਂ ਮੈਂ ਜੇ ਬਜ਼ੁਰਗ ਆ, ਮੈਂ ਪਟਨਾ ਸਾਹਿਬ ਤੋਂ ਆਣ ਕੇ ਗੁਰਦੁਆਰਾ ਨਾਮੇ ਪਾਤਸ਼ਾਹ ਦਾ ਬਣਾਇਆ। ਤੇ ਚੱਲ ਮੇਰਾ ਕਹਿਣ ਦਾ ਮੇਰੇ ਤੋਂ ਗਲਤੀ ਹੋਈ ਹੈ ਤਾਂ ਮੈਨੂੰ ਗਲਤੀ ਮੇਰਾ ਕਹਿਣ ਦਾ ਚਾਹੇ ਮਾਫ ਕਰ ਦਿਓ, ਚਾਹੇ ਮੈਨੂੰ ਜਿਹੜਾ ਡੰਡ ਲਾਉਣਾ ਡੰਡ ਲਾ ਦਿਓ, ਹੋਰ ਕੀ ਆ।
ਗਲਤੀ ਕੀ ਹੋਈ ਤੁਹਾਡੇ ਤੋਂ?
ਗਲਤੀ ਇਹੋ ਹੀ ਆਉਂਦਾ ਵੀ ਜਾਂ ਸਰਟੀਫਿਕੇਟ ਦਿੱਤਾ, ਇਹੋ ਗਲਤੀ, ਹੋਰ ਕਾਹਦੀ ਹੈ ਗਲਤੀ?
ਨਹੀਂ, ਤੁਸੀਂ ਇਹਨਾਂ ਦੇ ਕਹਿਣ ਤੇ ਗਲਤੀ ਮੰਨਦੇ ਪਏ ਕਿ ਆਪ ਤੁਹਾਨੂੰ ਪਤਾ ਵੀ ਗਲਤੀ ਹੋਈ ਹੈ?
ਨਹੀਂ, ਮੈਂ ਵੀ ਆਉਂਦਾ ਵੀ ਹੋ ਸਕਦਾ ਮੇਰੇ ਤੋਂ ਗਲਤੀ ਹੋ ਗਈ ਹੋਵੇਗੀ।
ਬਾਬਾ ਜੀ, ਅੱਗੇ ਵੀ ਦੋ ਤਿੰਨ ਵਾਰੀ ਤੁਹਾਡੇ ਕੋਲੇ ਆਏ ਆ, ਅੱਗੇ ਪਹਿਲਾਂ ਵੀ ਤੁਹਾਡੇ ਵੱਲੋਂ।
ਪੁੱਤ ਦੱਸਾਂ, ਮੈਂ ਪਹਿਲਾਂ ਬਾਹਰ ਫਿਰਦਾ ਰਿਹਾ, ਤੇ ਮੇਰਾ ਕਹਿੰਦਾ ਬਾਹਰ ਫਿਰਦਾ ਰਿਹਾ, ਸਰਟੀਫਿਕੇਟ ਮੈਂ ਦਿੱਤਾ ਹੋਊਗਾ। ਮੈਂ ਇਹਨਾਂ ਨੂੰ ਆਖਿਆ ਸੀ ਵੀ ਅੱਜ ਤੋਂ ਪਿੱਛੇ ਮੈਂ ਨਹੀਂ ਕਰਦਾ। ਮੈਂ ਬੋਲ ਵੀ ਗਿਆ ਸਾਂ ਤੇ ਇਹ 2 ਮਹੀਨੇ ਬਾਅਦ ਹੋਇਆ।
ਇਹ ਤਾਂ ਦੋ ਤਿੰਨ ਵਾਰੀ ਇਹੋ ਜਿਹੀਆਂ ਘਟਨਾਵਾਂ ਹੋ ਚੁੱਕੀਆਂ ਅੱਗੇ ਵੀ।
ਮੈਨੂੰ ਖਿਆਲ ਵੀ ਨਹੀਂ ਹੈ ਵੀ ਮਤਲਬ ਮੇਰੇ ਦਿਮਾਗ ਚੋਂ ਨਿਕਲ ਗਿਆ, ਨਹੀਂ ਤਾਂ ਮੈਂ ਕਰਦਾ ਨਹੀਂ ਆ। ਮੇਰਾ ਕਹਿੰਦਾ ਮੈਂ ਪੈਸਾ ਪੂਸਾ ਲਾਲਚ ਨਹੀਂ ਨਾ ਇਹਨਾਂ ਚੀਜ਼ਾਂ 'ਚ।
ਬਾਬਾ ਜੀ, ਲੱਗਦਾ ਨਹੀਂ ਕਿ ਇੱਕ ਸਾਲ ਤੋਂ, ਇੱਕ ਮਹੀਨਿਆਂ ਤੋਂ, 2 ਮਹੀਨਿਆਂ ਤੋਂ ਕੁੜੀ ਲੱਭਦੇ ਪਏ ਆ ਆਪਦੀ ਤੇ ਤੁਸੀਂ ਇੱਥੇ ਉਹਨਾਂ ਦਾ ਸਰਟੀਫਿਕੇਟ ਦੇਈ ਜਾ ਰਹੇ ਹੋ?
ਨਹੀਂ, ਫਿਰ ਮੇਰਾ ਕਹਿਣ ਦਾ ਵੀ ਇਹ ਤਾਂ ਉਹ ਆਂਦੇ ਅਸੀਂ ਮਾਂ ਪਿਓ ਦੇ ਨਾਲ ਸਹਿਮਤ ਹੋ ਕੇ ਆਏ ਆ। ਉਹ ਤਾਂ ਕੁੜੀ ਵੀ ਆਂਦੀ ਸੀ, ਮੁੰਡਾ ਵੀ ਆਂਦਾ ਸੀ।
ਤੇ ਤੁਸੀਂ ਮਾਂ ਪਿਓ ਨਾਲ ਗੱਲ ਕੀਤੀ ਫੋਨ ਤੇ ਜੀ? ਪੁੱਛਿਆ, ਪੜਤਾਲ ਕੀਤੀ?
ਪੜਤਾਲ ਹੁਣ ਵਕੀਲ ਦੱਸੂਗਾ ਤੁਹਾਨੂੰ, ਵਕੀਲ ਨੇ, ਜਿਹੜੀ ਵਕੀਲ ਨਾਲ ਗੱਲ ਹੋਈ ਹੈ, ਵਕੀਲ ਦੱਸੂਗਾ।
ਨਹੀਂ, ਵਕੀਲ ਤੁਸੀਂ ਤਾਂ ਪੜਤਾਲ ਕਰਨੀ ਸੀ ਨਾ ਬਾਬਾ ਜੀ ਉਸ ਚੀਜ਼।
ਸਰਟੀਫਿਕੇਟ ਦੇਣ ਤੋਂ ਪਹਿਲਾਂ
ਮੈਂ ਕੀਤੀ ਸੀ ਪੁੱਤ, ਮੇਰਾ ਕਹਿੰਦਾ ਮੈਂ ਕਿ ਉਹਨਾਂ ਨੂੰ ਆਖਿਆ ਸੀ, ਮੈਂ ਕਿਹਾ ਵੀ ਸਰਟੀਫਿਕੇਟ ਨਜਾਇਜ਼ ਨਾ। ਹੁਣ ਮੇਰਾ ਕਹਿੰਦਾ ਮੈਂ ਕੱਲ ਬੁੱਢੇ ਬਾਰੇ ਮੈਂ ਫਸੂੰਗਾ। ਉਹ ਆਂਦੇ ਨਹੀਂ ਬਾਬਾ ਜੀ, ਨਜਾਇਜ਼ ਨਹੀਂਗਾ, ਅਸੀਂ ਮਤਲਬ ਫਸਣ ਨਹੀਂ ਦਿੰਦੇ ਅਸੀਂ।
ਜਦੋਂ ਸਰਟੀਫਿਕੇਟ ਦਿੱਤਾ ਜਾਂਦਾ ਗੁਰਦੁਆਰਾ ਸਾਹਿਬ ਵੱਲੋਂ ਤਾਂ ਇੱਕ ਰਜਿਸਟਰ ਤੇ ਉਹਦਾ ਪ੍ਰੋਪਰ ਨਾਂ ਲਿਖਿਆ ਜਾਂਦਾ।
ਮੇਰਾ ਕਹਿੰਦਾ
ਤੁਹਾਡੇ ਵੱਲੋਂ ਨਾਂ ਲਿਖਿਆ ਗਿਆ ਰਜਿਸਟਰ ਤੇ?
ਅੱਗੇ ਰਜਿਸਟਰ ਵੀ ਜਦੋਂ ਆਏ ਸੀ, ਇਹ ਲੈ ਗਏ ਸੀ, ਜਥੇਦਾਰ ਲੈ ਗਿਆ ਸੀ ਉਹ ਰਜਿਸਟਰ।
ਨਹੀਂ, ਕੋਈ ਰਜਿਸਟਰ ਨਹੀਂ।
ਨਹੀਂ, ਜਦੋਂ ਨਾਲ ਦੂਜਾ ਆਇਆ ਸੀ।
ਉਹ ਹੁਣ ਕੋਈ ਰਜਿਸਟਰ ਨਹੀਂ ਮੁੰਡਾ।
ਨਵਾਂ ਰਜਿਸਟਰ ਲਾ ਲਓ, ਨਵਾਂ ਰਜਿਸਟਰ ਲਾਇਆ ਕੋਈ?
ਨਹੀਂ ਪੁੱਤ, ਅਜੇ ਨਹੀਂ ਲਾਇਆ ਕੋਈ, ਲਾ ਦਿੰਦੇ ਲਾ ਦੂ। ਹੁਣ ਮੈਂ ਆਨੰਦ ਕਾਰਜ ਕਰਨੇ ਨਹੀਂ, ਮੈਂ ਹੱਥ ਜੋੜ ਕੇ ਮੈਂ ਇਹਨਾਂ ਚੀਜ਼ਾਂ ਚਾਹੁੰਦਾ ਹੀ ਨਹੀਂਗਾ।
ਬਾਬਾ ਜੀ, ਪਹਿਲਾਂ ਵੀ ਜਿਹੜੀ ਟੀਮ ਆਈ ਤੁਹਾਡੇ ਕੋਲੇ, ਜਿਹੜੀ ਗੁਰੂ ਸਿੱਖ ਦੀ ਫੌਜ ਆਈ ਹੈ, ਇਹਨਾਂ ਵੱਲੋਂ ਪਹਿਲਾਂ ਵੀ ਤੁਹਾਨੂੰ ਚੇਤਾਵਨੀ ਦਿੱਤੀ ਗਈ ਸੀ ਕਿ ਪਹਿਲਾਂ ਵੀ ਤੁਸੀਂ ਮਾਫੀ ਮੰਗ ਕੇ ਖਹਿੜਾ ਛੁਡਾ ਲਿਆ।
ਪੁੱਤ, ਮੈਥੋਂ ਨਾ ਗਲਤੀ ਹੋ ਗਈ, ਮੈਂ ਮੰਨਦਾ, ਹੁਣ ਵੀ ਗਲਤੀ ਹੋ ਗਈ ਹੈ। ਮੈਂ ਅੱਗੇ ਵਾਸਤੇ ਆਨੰਦ ਕਾਰਜ ਕਰੂੰਗਾ ਨਹੀਂ, ਭਾਵੇਂ ਸੋਨੇ ਦਾ ਵਿਖਾਰੀ ਦੇਵੇ, ਮੈਂ ਮਹੱਲੇ ਦਾ ਵੀ ਨਹੀਂ ਕਰੂੰਗਾ। ਹੋਰ ਦੱਸ।
ਕਿੰਨੇ ਪੈਸੇ ਲਏ ਸੀ ਤੁਸੀਂ?
ਉਹ ਤਾਂ 2000 ਰੁਪਇਆ ਮੈਂ ਦਿੱਤਾ ਮੈਨੂੰ, ਮੈਂ ਐਵੇਂ ਆਖਾਂ ਤੈਨੂੰ ਮੈਂ 5000 ਲਿਆ, 10,000 ਲਿਆ।
ਇਹਨਾਂ ਦਾ ਰਿਸ਼ਤਾ ਪਤਾ ਸੀ ਤੁਹਾਨੂੰ ਕੀ ਸੀ ਆਪਸ ਵਿੱਚ?
ਨਹੀਂ, ਮੈਨੂੰ ਨਹੀਂ ਪਤਾ, ਇਹ ਵੀ ਨਹੀਂ ਦੱਸਿਆ ਇਹਨਾਂ।
ਪੜਤਾਲ ਕਰਨ ਤੋਂ ਬਗੈਰ ਹੀ ਤੁਸੀਂ ਸਰਟੀਫਿਕੇਟ ਜਾਰੀ ਕਰਤਾ?
ਸਰਟੀਫਿਕੇਟ ਉਹ ਵਕੀਲ ਨੇ ਦੱਸਿਆ ਵੀ ਇਹ ਮਤਲਬ ਆਨੰਦ ਕਾਰਜ ਕਰਨੇ ਆ ਤੇ ਆਨੰਦ ਕਾਰਜ ਅਸੀਂ ਇਹਦੀ ਉਮਰ ਹੀ ਪੂਰੀ ਹੈ ਤੇ ਮਾਂ ਪਿਓ ਦੇ ਨਾਲ ਵੀ ਸਹਿਮਤ ਆ, ਤੇ ਵਕੀਲ ਨੇ ਸਰਟੀਫਿਕੇਟ ਜਿਹੜਾ ਇਹ ਕੱਟਿਆ ਸੀ।
ਵਕੀਲ ਭੇਜਦਾ, ਵਕੀਲ ਦੀ ਸੈਟਿੰਗ ਹੋਈ ਹੈ ਇਹਦੇ ਨਾਲ। ਉਹ ਨਹੀਂ, ਅੰਦਰ ਵੀ ਹੈ। ਉਹ ਆਨੰਦ ਕਰਕੇ ਭੇਜਦਾ ਵਾ।
ਇਹ ਮਾਮਲਾ ਇਹ ਹੈ ਜੀ ਵੀ ਇੱਕ ਮੈਨੇ ਪਿੰਡ ਦੀ ਲੜਕੀ ਤੇ ਇੱਥੋਂ ਚਲੀ ਗਈ ਸੀ। ਮੇਰੇ ਹੁਣ ਧਿਆਨ 'ਚ ਮਾਮਲਾ ਆਇਆ ਕਿ ਉਹਨੇ ਬੁੱਗੀ ਬਰੇਨ ਪਿੰਡ ਦੇ ਇੱਕ ਦੇਵ ਸਿੰਘ ਨਾਂ ਦੇ ਵਿਅਕਤੀ ਨਾਲ ਪੇਪਰ ਮੈਰਿਜ ਕਰਾਈ ਹੈ ਜੀ। ਕੋਰਟ 'ਚ ਪੇਸ਼ ਹੋ ਗਏ, ਆਪਦੇ ਆਰਡਰ ਕਰਾਏ।
ਸਰ, ਇਹ ਮਾਮਲਾ ਤੁਹਾਡੇ ਧਿਆਨ 'ਚ ਸੀਗਾ, ਪਰ ਪਰਿਵਾਰ ਵੱਲੋਂ ਕੀ ਆਰੋਪ ਲਗਾਇਆ ਜਾ ਰਿਹਾ ਕਿ ਪੁਲਿਸ ਨੇ ਸਾਡੀ ਕੋਈ ਕਾਰਵਾਈ ਨਹੀਂ।
ਸਰ, ਇਹ ਮੇਰੇ ਤੋਂ ਪਹਿਲਾਂ ਦੀ ਗੱਲ ਹੈ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਬਾਕੀ ਜੇ ਕੋਈ ਦੁਬਾਰੇ ਆਉਣਗੇ ਜੀ, ਪੜਤਾਲ ਕਰ ਲਾਂਗੇ।